ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ sukhjinder kaur। ਹਾਂਜੀ, ਅੱਜ ਆਪਾਂ ਆਹ ਵਾਲਾ ਸੂਟ ਆ ਜਿਹੜਾ ਇਹ ਆਪਾਂ ਕਢਾਈ ਕਰਾਂਗੇ। ਇਹਦੇ ਵਿੱਚ ਆਪਾਂ ਕੱਟ ਵਰਕ ਤੇ ਬੋਲੀਅਨ ਰੋਜ਼ ਵਾਲੇ ਫਲਾਵਰ ਪਾਵਾਂਗੇ। ਹਾਂਜੀ, ਆਹ ਵਾਲੀਆਂ ਜਿਹੜੀਆਂ ਮੈਂ ਇਹਦੀਆਂ ਸਾਈਡਸ ਆ ਉਹ ਵਾਲੀਆਂ ਕਵਰ ਕਰਨ ਵਾਸਤੇ ਮੈਂ ਆਹ ਵਾਲਾ ਜਿਹੜਾ ਤਿੱਲਾ ਏ ਉਹ ਯੂਜ਼ ਕਰ ਰਹੀ ਹਾਂ। ਇਹ ਮੈਂ ਡਬਲ ਕਰਕੇ ਪਾਇਆ ਹੋਇਆ ਏ ਤੇ ਬਸ ਇਹਨੂੰ ਡਬਲ ਕਰਕੇ ਤੇ ਆਪਾਂ ਇਸ ਤਰ੍ਹਾਂ ਇਹ ਕੁੰਡੀ ਟਾਂਕਾ ਮਾਰ ਦਾਂਗੇ ਇਹਦੇ ਸਾਰੇ ਕੰਨੀਆਂ ਤੇ, ਦੋਨੇ ਸਾਈਡ, ਇਸ ਸਾਈਡ ਵੀ ਤੇ ਇਸ ਸਾਈਡ ਵੀ ਆਪਾਂ ਕੁੰਡੀ ਟਾਂਕੇ ਨਾਲ ਇਹਨੂੰ ਕਵਰ ਕਰ ਦਾਂਗੇ ਇਸ ਤਰ੍ਹਾਂ। ਹਾਂਜੀ, ਇਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਦਾ ਰੋਜ਼ ਆਹ ਵਾਲੀ ਇੱਕ ਕੋਰਨਰ ਛੱਡ ਕੇ ਤੇ ਇਸ 'ਤੇ ਬਣਾਵਾਂਗੇ, ਠੀਕ ਹੈ ਜੀ। ਇਹ ਵਾਸਤੇ ਆਪਾਂ ਥਰੈਡ ਦਾ ਹਲੇ ਆਹ ਯੂਜ਼ ਕਰ ਰਹੇ ਹਾਂ ਐਂਕਰ ਦਾ ਹੀ, ਤੇ ਬਾਅਦ ਦੇ ਵਿੱਚ ਆਪਾਂ ਡੋਰੀ ਵਾਲੀ ਰੀਲ ਨਾਲ ਵੀ ਬਣਾਵਾਂਗੇ, ਠੀਕ ਹੈ ਜੀ। ਇਹਦੇ ਵਾਸਤੇ ਤੁਸੀਂ ਪਹਿਲਾਂ 6 ਰੋਲ ਕਰ ਲੈਣੇ ਇਹਦੇ ਉੱਪਰ। ਹਾਂਜੀ, ਪਹਿਲਾਂ ਆਪਾਂ ਆਹ ਵਾਲੇ 6-6 ਰੋਲ ਪਾਏ ਸੀ ਤੇ ਬਾਅਦ ਦੇ ਵਿੱਚ ਆਪਾਂ 8-8 ਵਾਰੀ ਰੋਲ ਕੀਤਾ ਤੇ ਹੁਣ ਆਪਾਂ ਨੀਚੇ ਗੰਢ ਮਾਰ ਲਈਏ, ਫਿਰ ਉਹ ਆਪਾਂ ਨੂੰ ਹੁਣ ਫਰੇਮ ਉਲਟਾ ਕਰਕੇ ਗੰਢ ਮਾਰਨੀ ਪੈਣੀ ਹੈ ਜੀ।
ਹਾਂਜੀ, ਤਾਂ ਇਹ ਵਾਲਾ ਆਪਣਾ ਕੰਪਲੀਟ ਹੋ ਗਿਆ ਨਾ। ਇਸ ਤੋਂ ਬਾਅਦ ਜਿਹੜੀਆਂ ਹੁਣ ਆਪਾਂ ਪੱਤੀਆਂ ਏ, ਉਹ ਆਪਾਂ ਇਦਾਂ ਹੀ ਰਫ ਵੈਸੇ ਹੀ ਹੱਥ ਨਾਲ ਡਰਾਅ ਕਰ ਲਾਂਗੇ। ਜਿਵੇਂ ਆਪਾਂ ਇੱਧਰ ਪਹਿਲਾਂ ਬਣਾਈ ਆ, ਇਸ ਤਰ੍ਹਾਂ ਇੱਕ ਪੱਤੀ ਬਣਾ ਲਾਂਗੇ ਆਪਾਂ, ਠੀਕ ਹੈ। ਤੇ ਇੱਧਰ ਵੀ ਇੱਕ ਪੱਤੀ ਇਸ ਤਰ੍ਹਾਂ ਬਣਾ ਲਾਂਗੇ। ਦੋ ਪੱਤੀਆਂ ਇਹ ਹੋ ਜਾਣੀਆਂ ਤੇ ਦੋ ਪੱਤੀਆਂ ਆਪਾਂ ਇਸ ਤਰ੍ਹਾਂ ਇੱਥੇ ਡਰਾਅ ਕਰਾਂਗੇ ਇਹਨੂੰ, ਇਸ ਤਰ੍ਹਾਂ, ਇਸ ਤਰ੍ਹਾਂ ਤੇ ਇਸ ਤਰ੍ਹਾਂ। ਫਿਰ ਇੱਥੋਂ ਉੱਪਰੋਂ ਲੱਗ ਕੇ ਇਹਨੂੰ ਇਸ ਤਰ੍ਹਾਂ ਬਣਾ ਦੇਣਾ। ਇਹ ਤਾਂ ਜਿਹਨੂੰ ਡਰਾਇੰਗ ਆਉਂਦੀ ਆ, ਉਹਨੇ ਆਪੇ ਡਰਾਅ ਕਰ ਹੀ ਲੈਣੀ ਆ, ਉਹਦੇ ਵਾਸਤੇ ਤਾਂ ਕੋਈ ਖਾਸ ਗੱਲ ਨਹੀਂ ਇਹ। ਠੀਕ ਹੈ ਜੀ। ਤੇ ਹੁਣ ਆਪਾਂ ਇਸ ਤੋਂ ਬਾਅਦ ਆਪਾਂ ਆਹ ਵਾਲੀ ਜਿਹੜੀ ਪੱਤੀ ਆ, ਇਹ ਬਣਾਵਾਂਗੇ। ਜਦੋਂ ਆਪਾਂ ਪੱਤੀ ਦੀ ਇੱਥੋਂ ਆਹ ਵਾਲੀ ਕੰਨੀ ਕਵਰ ਕਰਨੀ ਆ, ਇੱਥੋਂ ਆਪਾਂ ਜਦੋਂ ਹੁਣ ਆਹ ਦੋ ਟਾਂਕੇ ਆਪਾਂ ਇੱਥੇ ਲੈ ਲੈਣੇ ਆ ਤੇ ਇੱਕ ਇੱਥੇ, ਤੇ ਇਸੇ ਤਰ੍ਹਾਂ ਦੋ ਇੱਧਰ ਤੇ ਫਿਰ ਇੱਕ ਇੱਥੇ, ਇਹ ਆਪੇ ਤਿੱਖਾ ਜਿਹਾ ਇਹ ਕੰਨੀ ਜਿਹੀ ਬਣ ਜੂਗੀ ਇਹਦੀ ਪੱਤੀ ਦੀ। ਹਾਂਜੀ, ਤਾਂ ਇਸ ਤਰ੍ਹਾਂ ਦੇਖੋ ਤੁਸੀਂ, ਆਪਣੇ ਆ ਦੋ ਫਲਾਵਰ ਤਿਆਰ ਹੋ ਗਏ ਆ, ਠੀਕ ਹੈ। ਜਦੋਂ ਆਪਣਾ ਇਹ ਪੂਰਾ ਸੂਟ ਬਣ ਗਿਆ, ਫਿਰ ਮੈਂ ਤੁਹਾਨੂੰ ਵਿਖਾਉਂਗੀ। ਇਸ ਤੋਂ ਬਾਅਦ ਨਾ ਜਿਹੜੇ ਆਹ ਵਾਲੇ ਫਲਾਵਰ ਆ, ਇਹ ਮੈਂ ਤੁਹਾਨੂੰ ਡੋਰੀ ਦੀ ਰੀਲ ਨਾਲ ਪਾ ਕੇ ਦਿਖਾਉਂਗੀ।